ਆਹ ਚਾਰ ਆਈਟਮਾਂ ਜਿਹੜਾ 40 ਦਿਨ ਖਾ ਲੂ ਨਾ, ਜਨਾਨੀ ਦੇ ਕੰਨਾਂ ਨੂੰ ਹੱਥ ਲਵਾ ਦੂ, ਕੰਨਾਂ ਨੂੰ। ਐਡਾ ਜ਼ਬਰਦਸਤ ਨੁਸਖਾ ਵਾ। ਵਰਤਣਾ ਕਿਵੇਂ ਆ, ਬਣਾਉਣਾ ਕਿਵੇਂ ਆ? ਸਭ ਤੋਂ ਪਹਿਲਾਂ ਲਓ ਸਫੇਦ ਮੁਸਲੀ, ਸ਼ਤਾਵਰ, ਕੌਂਚ ਬੀਜ ਤੇ ਸਾਲਮ ਮਿਸ਼ਰੀ 50-50 ਗ੍ਰਾਮ। ਪੀਸ ਕੇ ਮਿਕਸ ਕਰਕੇ ਇਹਦਾ ਅੱਧਾ ਚਮਚਾ ਸਵੇਰੇ, ਅੱਧਾ ਸ਼ਾਮ ਨੂੰ ਖਾਓ। ਐਡਾ ਜ਼ਬਰਦਸਤ ਨੁਸਖਾ ਸਿਆਲ 'ਚ ਖਾਣ ਵਾਲਾ ਕਿ ਕੰਨਾਂ ਨੂੰ ਹੱਥ ਲਵਾ ਦੂ, ਕੰਨਾਂ ਨੂੰ। ਸਾਡੇ ਕੋਲ ਦਵਾਈ ਮੰਗਾਉਣੀ ਆ ਤਾਂ ਦਿੱਤੇ ਨੰਬਰਾਂ ਤੇ ਸੰਪਰਕ ਕਰ ਲਓ, ਤੁਹਾਨੂੰ ਘਰੇ ਬੈਠੇ ਦਵਾਈ ਭੇਜ ਦਾਂਗੇ। ਇਹ ਜਿਹੜਾ ਕਹਿੰਦਾ ਨਾ ਕਿ ਛੋਟਾ ਵਾ, ਛੋਟਾ ਵਾ, ਮੋਟਾਈ ਨਹੀਂ ਹੈਗੀ, ਇੱਕ ਵਾਰੀ ਪਸੀਨੇ ਛਡਾ ਦੂ, ਪਸੀਨੇ ਅਗਲੇ ਦੇ। ਐਡਾ ਜ਼ਬਰਦਸਤ ਨੁਸਖਾ ਵਾ, ਲੰਬਾਈ ਵਧੂਗੀ, ਮੋਟਾਈ ਵਧੂਗੀ, ਨਸਾਂ ਦੀ ਕਮਜ਼ੋਰੀ ਦੂਰ ਹੋਊਗੀ। ਇਹ ਨੁਸਖਾ ਵਰਤਣਾ ਕਿਵੇਂ ਆ, ਬਣਾਉਣਾ ਕਿਵੇਂ, ਧਿਆਨ ਨਾਲ ਵੇਖੋ ਸਾਰਾ ਨੁਸਖਾ। ਅਸ਼ਵਗੰਧਾ, ਸਫੇਦ ਮੁਸਲੀ ਤੇ ਨਿੱਕੀ ਇਲਾਚੀ 50-50 ਗ੍ਰਾਮ, ਸਾਲਮ ਪੰਜਾ, ਸਾਲਮ ਮਿਸ਼ਰੀ, ਇਰਾਨੀ ਅਕਰਕਰਾ ਤੇ ਮਸਤਗੀ ਰੂਮੀ 10-10 ਗ੍ਰਾਮ। ਪਾਊਡਰ ਬਣਾਓ, ਮਿਕਸ ਕਰੋ ਇਹਨੂੰ, ਅੱਧਾ ਚਮਚਾ ਸਵੇਰੇ, ਅੱਧਾ ਸ਼ਾਮ ਦੁੱਧ ਨਾਲ ਖਾ ਲਓ। ਇੱਕ ਵਾਰੀ ਜਿਨ੍ਹਾਂ ਦੇ ਨਜ਼ਾਰੇ ਵੱਜਣਗੇ, ਇੱਕ ਵਾਰੀ ਜਿਵੇਂ ਡੰਡਾ ਹੁੰਦਾ ਨਾ, ਡੰਡੇ ਖੜਾ ਡੰਡੇ ਵਾਂਗੂ। ਲਓ ਵੀ, ਥੱਕ ਜਾਓਗੇ ਪਰ ਛੁੱਟੂ ਨਾ। ਜਿਹੜਾ ਸਿਰੇ ਦਾ ਭਾਵੇਂ ਲੁੱਚਾ ਬੰਦਾ ਵੀ ਹੋਵੇ ਨਾ, ਉਹ ਵੀ ਥੱਕ ਜਾਊਗਾ ਪਰ ਛੁੱਟੂ ਨਾ, ਐਡਾ ਜ਼ਬਰਦਸਤ ਨੁਸਖਾ ਏ। ਜਿਨ੍ਹਾਂ ਨੇ ਨਜ਼ਾਰੇ ਲੈਣਾ ਘੰਟਿਆਂ ਦੇ ਘੰਟੇ, ਤੇ ਉਹਨਾਂ ਵਾਸਤੇ ਆ। ਸਭ ਤੋਂ ਪਹਿਲਾਂ ਲੈਣਾ ਹੈ ਕੇਸਰ 2 ਗ੍ਰਾਮ, ਮਸਤਗੀ ਰੂਮੀ 10 ਗ੍ਰਾਮ, ਅਸ਼ਵਗੰਧਾ, ਨਿੱਕੀ ਇਲਾਚੀ, ਸਫੇਦ ਮੁਸਲੀ, ਕੌਂਚ ਬੀਜ, ਬੀਜ ਬੰਦ ਤੇ ਤਾਲ ਮਖਾਣਾ 30-30 ਗ੍ਰਾਮ। ਮਿਕਸ ਕਰੋ, ਪਾਊਡਰ ਕਰੋ, ਅੱਧਾ ਚਮਚਾ ਸਵੇਰੇ, ਅੱਧਾ ਸ਼ਾਮ ਨੂੰ ਖਾਓ, ਛੁੱਟੂ ਨਾ, ਜੋ ਮਰਜ਼ੀ ਹੋ ਜੇ।